ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, 8 ਅਤੇ 9 ਦਸੰਬਰ 2024 ਨੂੰ ਮੌਸਮ ਬਦਲ ਰਿਹਾ ਹੈ। ਕੁਝ ਜਗ੍ਹਾ ਤੇ ਵਰਖਾ ਹੋ ਸਕਦੀ ਹੈ। ਕਿੱਥੇ ਕਿੱਥੇ ਕਿੰਨੀ ਕਿੰਨੀ ਵਰਖਾ ਹੋ ਸਕਦੀ ਹੈ, ਇਸੇ ਸੰਬੰਧ ਵਿੱਚ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ। ਮੈਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਦੋਸਤੋ, ਇਸ ਸਾਲ ਹਜੇ ਤੀਕ ਪੱਛਮੀ ਡਿਸਟਰਬੈਂਸ ਕਰਕੇ ਵਰਖਾ ਨਹੀਂ ਹੋਈ। ਇਹ ਪਹਿਲਾ ਸਿਸਟਮ ਹੋਏਗਾ ਜੋ ਕੁਝ ਜਗ੍ਹਾ ਵਰਖਾ ਕਰ ਸਕਦਾ ਹੈ। ਤਾਂ ਇਹਦੀ ਵੀਡੀਓ ਕਰਨ ਲੱਗਿਆਂ ਵੀ ਡਰ ਲੱਗਦਾ ਹੈ ਕਿ ਹੋ ਸਕਦਾ ਕਿ ਉਸ ਟਾਈਮ ਤੱਕ ਜਾਂਦਾ 4 ਦਿਨ 'ਚ ਬਦਲ ਨਾ ਜਾਵੇ, ਕਿਉਂਕਿ ਪਹਿਲੀ ਵਰਖਾ ਹੋਣੀ ਹੈ ਕੁਛ ਏਰੀਏ ਦੇ ਵਿੱਚ। ਫੁੱਲ ਫਲੇ ਸਾਰਾ ਪੰਜਾਬ ਕਵਰ ਨਹੀਂ ਕਰੇਗਾ, ਕੋਈ ਬਹੁਤੀ ਭਾਰੀ ਵਰਖਾ ਨਹੀਂ ਹੋ ਰਹੀ ਹਜੇ ਤੀਕ। ਹਲਕੀ ਤੋਂ ਦਰਮਿਆਨੀ ਵਰਖਾ ਦੀ ਹੀ ਸੰਭਾਵਨਾ ਹੈ, ਉਹ ਵੀ ਕੁਝ ਕੁ ਹਿੱਸਿਆਂ ਦੇ ਵਿੱਚ। ਕਿੱਥੇ ਹੈਗੀ ਆਪਾਂ ਅੱਗੇ ਗੱਲ ਕਰਦੇ ਹਾਂ। ਮੈਂ ਵੀਡੀਓ ਸ਼ੁਰੂ ਕਰਨ ਲੱਗੇ ਗੱਲ ਕਰ ਰਿਹਾ ਕਿ ਬਹੁਤ ਘੱਟ ਏਰੀਆ ਇਹ ਵਰਖਾ ਕਵਰ ਕਰੇਗੀ, ਠੀਕ, ਕਿਉਂਕਿ ਕਈ ਕਿਸਾਨ ਵੀਰ ਇਸ ਗੱਲੋਂ ਚਿੰਤਤ ਹਨ ਕਿ ਮੈਂ ਕਣਕ ਬੀਜਣੀ ਹੈ, ਮੈਂ ਜਿਹੜਾ ਪਾਣੀ ਲਾਉਣਾ ਹੈ। ਇਹ ਵਰਖਾ ਅੱਜ ਦੀ ਤਰੀਕ, ਮੈਂ ਕਿ 4 ਦਸੰਬਰ ਦੀ ਰਾਤ ਨੂੰ ਵੀਡੀਓ ਬਣਾ ਰਿਹਾ ਕਿ ਤਾਂ ਹਜੇ ਤੀਕ ਇਹ ਹਲਕੀ ਤੋਂ ਦਰਮਿਆਨੀ ਵਰਖਾ ਹੈ ਤੇ ਬਹੁਤ ਘੱਟ ਏਰੀਆ ਕਵਰ ਕਰ ਰਹੀ ਹੈ। ਹਾਂ, ਅੱਗੇ ਜਿਵੇਂ ਜਾਂਦੇ ਹਾਂ ਉਦੋਂ ਆਪਾਂ ਦੇਖਦੇ ਹਾਂ ਕੀ ਹੈ। 5 ਨੂੰ ਜਿਹੜਾ ਪਾਣੀ ਲਾ ਰਿਹਾ ਉਹ ਆਪਣਾ ਲਾਏਗਾ, ਗਾਂਹ ਆਪਾਂ 6 ਤੱਕ ਦੇਖਦੇ ਹਾਂ ਕੀ ਬਣਦਾ, ਉਹ ਆਪਾਂ ਨੂੰ ਹੋਰ ਕਲੀਅਰ ਹੋ ਜਾਏਗਾ, ਠੀਕ ਹੈ। ਤਾਂ ਭਾਰਤੀ ਮੌਸਮ ਵਿਭਾਗ ਦਾ ਦਿੱਲੀ ਵਾਲਿਆਂ ਦਾ ਕਹਿਣਾ ਕਿ ਪੱਛਮੀ ਡਿਸਟਰਬੈਂਸ ਆ ਰਿਹਾ ਹੈ, 7 ਨੂੰ ਇਹ ਆ ਜਾਊਗਾ, 8 ਤੋਂ ਇਹ ਜਿਹੜਾ ਹੈਗਾ ਉਹ ਆਪਣਾ ਮੈਦਾਨੀ ਇਲਾਕੇ ਨੂੰ ਪ੍ਰਭਾਵਿਤ ਕਰੇਗਾ, ਜਿੱਥੇ ਕਿ ਇਹ ਆਈਸੋਲੇਟਡ ਸਕੈਟਰਡ ਕਿ ਕੇਵਲ ਤੇ ਕੇਵਲ 25 ਤੋਂ ਲੈ ਕੇ 50% ਹਿੱਸੇ ਦੇ ਵਿੱਚ ਵਰਖਾ ਕਰ ਸਕਦਾ। ਕਿਹੜੀ ਕਰ ਸਕਦਾ? ਹਲਕੀ ਤੋਂ ਦਰਮਿਆਨੀ, ਤੇ ਪਹਾੜਾਂ ਦੇ ਉੱਪਰਲੇ ਪਾਸੇ ਬਰਫ਼ਬਾਰੀ ਕਰੇਗਾ ਤੇ ਇਹਦੇ ਕਰਕੇ ਜਿਹੜਾ ਹੈਗਾ ਇਹ ਮੀਂਹ ਪਏਗਾ ਮੈਦਾਨੀ ਇਲਾਕਿਆਂ ਦੇ ਵਿੱਚ। ਤੇ ਇਸ ਦੇ ਨਾਲ ਨਾਲ 7, 8 ਅਤੇ 9 ਦਸੰਬਰ 2024 ਨੂੰ ਟੈਂਪਰੇਰੀ ਤੌਰ ਤੇ ਮਤਲਬ ਕਿ 3 ਦਿਨ ਦੇ ਲਈ ਇੱਕ ਵਾਰ ਧੁੰਦ ਵੀ ਆ ਜਾਏਗੀ ਕੁਛ ਇਲਾਕੇ ਦੇ ਵਿੱਚ, ਠੀਕ ਹੈ। ਖਾਸ ਤੌਰ ਤੇ 7 ਅਤੇ 9 ਦਸੰਬਰ ਨੂੰ ਸੰਘਣੀ ਧੁੰਦ ਦਿਖਾਈ ਦੇ ਸਕਦੀ ਹੈ। ਤਾਂ ਪਹਿਲਾਂ ਆਪਾਂ ਵਿੰਡੀ ਦਾ ਮਾਡਲ ਦੇਖ ਲਈਏ। ਵਿੰਡੀ ਇਹ ਕਹਿ ਰਿਹਾ ਹੈ ਕਿ ਇਹ ਇੱਕ ਸਾਈਕਲੋਨਿਕ ਸਰਕੂਲੇਸ਼ਨ ਆਏਗੀ, ਜਿਹਦੇ ਵਿੱਚ ਤੁਸੀਂ ਇਹ ਦੇਖ ਰਹੇ ਹੋ ਕਿ ਪੂਰਬੀ ਹਵਾਵਾਂ ਦਾ ਸੁਮੇਲ ਹੋ ਰਿਹਾ ਹੈ। ਜੇ ਤੁਸੀਂ ਹੇਠਲੇ ਪਾਸਿਓਂ ਇਹਨੂੰ ਦੇਖੋਗੇ ਤਾਂ ਪੂਰਬੀ ਹਵਾਵਾਂ ਇਹਦੇ ਵਿੱਚ ਆ ਰਹੀਆਂ ਨੇ, ਈਵਨ ਕਿ ਕੁਛ ਜਿਹੜੀ ਹੈਗੀ ਨਮੀ ਇੱਧਰੋਂ ਆ ਕੇ ਵੀ ਨਾਲ ਰਲ ਰਹੀ ਹੈ। ਤਾਂ ਇਹ ਜਿਹੜਾ ਸਿਸਟਮ ਹੈਗਾ ਕੋਈ ਵੱਡਾ ਸਿਸਟਮ ਨਹੀਂ ਹੈਗਾ, ਲੇਕਿਨ ਫਿਰ ਵੀ ਇਹ ਕੁਝ ਹਿੱਸਿਆਂ ਦੇ ਵਿੱਚ ਜਿਵੇਂ ਦਿਖਾ ਰਿਹਾ ਇਹ ਵਰਖਾ ਕਰ ਸਕਦਾ। ਪਰੰਤੂ ਇੱਥੇ ਆਪਾਂ ਨੂੰ ਇੱਕ ਚੀਜ਼ ਸਾਫ਼ ਸਪਸ਼ਟ ਹੈਗੀ ਹੈ ਕਿ ਦੱਖਣ ਪੱਛਮ ਮਾਲਵੇ ਦਾ ਕਾਫੀ ਹਿੱਸਾ ਬਿਨਾਂ ਵਰਖਾ ਤੋਂ ਰਹਿ ਰਿਹਾ ਹੈ।
ਲੇਕਿਨ ਉੱਤਰੀ ਹਿੱਸੇ ਸੈਂਟਰਲ ਪੰਜਾਬ, ਕੁਝ ਹਿੱਸਾ ਆਪਣਾ ਹਰਿਆਣੇ ਦਾ, ਆਪਣਾ ਚੰਡੀਗੜ੍ਹ ਹੈ, ਪੱਛਮੀ ਯੂਪੀ ਹੈ, ਇਹਨੂੰ ਕਰਕੇ ਗਾਂਹ ਨੂੰ ਵਰਖਾ ਕਰ ਰਿਹਾ ਹੈ। ਤਾਂ ਕਿੱਥੇ ਕਿੱਥੇ ਵਰਖਾ ਕਰ ਰਿਹਾ, ਇਹਦੇ ਬਾਰੇ ਆਪਾਂ ਦੇਖ ਲੈਂਦੇ ਹਾਂ। ਇਹ 9 ਤਰੀਕ ਨੂੰ ਕੁਝ ਹਿੱਸੇ 'ਚ ਇਹਨਾਂ ਦੇਖੋ ਵਰਖਾ ਦਿਖਾਈ ਹੈ। ਇਸੇ ਤਰੀਕੇ ਦੇ ਨਾਲ ਤੇ 10 ਤਰੀਕ ਨੂੰ ਕੁਝ ਹਿੱਸੇ 'ਚ ਵਰਖਾ ਦਿਖਾ ਰਹੇ ਹੈ। ਸਿਸਟਮ ਕੋਈ 8 ਨੂੰ ਦਿਖਾ ਰਿਹਾ, ਕੋਈ 9 ਨੂੰ ਦਿਖਾ ਰਿਹਾ। ਇੰਨਾ ਕੁ ਫਰਕ ਜ਼ਰੂਰ ਆ ਰਿਹਾ ਹੈਗਾ ਕਿ ਜਿਸ ਤਰੀਕੇ ਨਾਲ ਤੁਸੀਂ ਦੇਖੋਗੇ ਕਿ ਇਹ ਵਾਲਾ ਮਾਡਲ ਤੁਹਾਡਾ ਇਹ 9 ਤਰੀਕ ਨੂੰ ਜਿਹੜਾ ਹੈਗਾ ਸੈਂਟਰਲ ਪੰਜਾਬ ਦੇ ਵਿੱਚ ਚੰਗੀ ਖਾਸੀ ਵਰਖਾ ਦਿਖਾ ਰਿਹਾ ਕਰਨਾਲ ਤੱਕ ਦੇ ਹਿੱਸੇ ਨੂੰ। 10 ਨੂੰ ਜਿਹੜਾ ਹੈਗਾ ਕੇਵਲ ਪਟਿਆਲਾ ਵਾਲੀ ਸਾਈਡ ਨੂੰ ਉੱਪਰ ਨੂੰ ਵਰਖਾ ਦਿਖਾ ਰਿਹਾ ਹੈ। ਮੈਂ ਕਿ ਸਿਸਟਮ ਵਰਖਾ ਦਿਖਾ ਰਹੇ ਨੇ। ਮੌਜੂਦਾ ਟਾਈਮ ਤੇ ਹਰਿਆਣੇ ਦੇ ਵਿੱਚ 9.2 ਡਿਗਰੀ ਤਾਪਮਾਨ ਚਲਾ ਗਿਆ ਪਿਛਲੇ 24 ਘੰਟੇ 'ਚ। ਪੰਜਾਬ 'ਚ 7 ਡਿਗਰੀ ਸੀ। ਇਹ ਜਿਹੜਾ ਹੈਗਾ ਹੁਣ 5, 6, 7 ਦੇ ਦਰਮਿਆਨ ਹੋਰ ਥੱਲੇ ਡਿੱਗੇਗਾ। ਆਪਣੇ ਪਸ਼ੂਆਂ ਦਾ ਬਚਾਅ ਕਰ ਦਿਓ, ਕਿਉਂਕਿ 7 ਤੋਂ ਥੱਲੇ ਜਾਂਦਾ ਹੈ ਤਾਂ ਫਿਰ ਕੁਝ ਜਗ੍ਹਾ ਤੇ ਉਮੀਦ ਕੋਈ ਨਹੀਂ ਹੈਗੀ, ਲੇਕਿਨ ਫਿਰ ਵੀ ਜੇ ਤਾਪਮਾਨ ਇਸੇ ਤਰੀਕੇ ਨਾਲ ਥੱਲੇ ਡਿੱਗਦਾ ਗਿਆ ਤਾਂ ਆਪਣੀਆਂ ਸਬਜ਼ੀਆਂ ਵਗੈਰਾ ਦੀ ਕੇਅਰ ਕਰਨੀ ਪਏਗੀ। 7 ਅਤੇ 8 ਨੂੰ ਇਹ ਕੋਹਰੇ ਦੀ ਵਾਰਨਿੰਗ ਹੈ ਪੰਜਾਬ ਅਤੇ ਹਰਿਆਣੇ ਦੇ ਵਿੱਚ। ਪੰਜਾਬ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਮੈਂ ਹੁਣ ਸ਼ੁਰੂ 'ਚ ਹੀ ਕਹਿ ਦਿੰਦਾ ਕਿ ਦੇਖੋ, ਇਹਨਾਂ ਨੇ ਇਹ ਨਹੀਂ ਕਿਹਾ ਕਿ ਬਹੁਤ ਭਾਰੀ ਵਰਖਾ ਹੋਏਗੀ, ਇਹਨਾਂ ਨੇ ਆਈਸੋਲੇਟਡ ਕਿਹਾ ਹੈ। ਆਈਸੋਲੇਟਡ ਮਤਲਬ ਕਿ ਬਹੁਤ ਥੋੜ੍ਹਾ ਏਰੀਆ, 1 ਤੋਂ 25% ਏਰੀਆ ਵਰਖਾ ਕਵਰ ਕਰ ਸਕਦੀ ਹੈ। 8 ਅਤੇ 9 ਦੇ ਦਰਮਿਆਨ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਠੀਕ ਹੈ। ਇਹ ਇਸ ਦੇ ਨਾਲ ਨਾਲ ਲੁਧਿਆਣਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਐਸ ਨਗਰ, ਇਹਨਾਂ ਦੇ 25% ਹਿੱਸੇ ਦੇ ਵਿੱਚ ਵਰਖਾ ਹੋ ਸਕਦੀ ਹੈ ਤੇ ਵਰਖਾ ਜਿਹੜੀ ਹੈਗੀ ਹੈ ਹਲਕੀ ਵਰਖਾ ਹੀ ਇਹਨਾਂ ਨੇ ਕਹੀ ਹੈ। ਬਰਨਾਲਾ, ਮਾਨਸਾ, ਬਠਿੰਡਾ, ਮੋਗਾ, ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ 'ਚ ਇਹ ਨਹੀਂ ਕਿ ਵਰਖਾ ਨਹੀਂ ਹੋਏਗੀ, ਵਰਖਾ ਹੋਣ ਦੇ ਚਾਂਸ ਕਾਫੀ ਘੱਟ ਨੇ। ਇੱਕਾ ਦੁੱਕਾ ਕਾਰਵਾਈ ਕਿਤੇ ਇੱਥੇ ਵੀ ਹੋ ਸਕਦੀ ਹੈ। ਵਾਰਨਿੰਗ ਪੰਜਾਬ ਦੇ ਵਿੱਚ ਹਜੇ ਤੀਕ ਕੋਈ ਨਹੀਂ, ਫਿਰ ਵੀ ਜਿਹੜਾ ਹੈਗਾ 8 ਤਰੀਕ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, 7-8 ਨੂੰ ਕਪੂਰਥਲਾ, ਜਲੰਧਰ, 8 ਤਰੀਕ ਨੂੰ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਾਂ ਮਲੇਰਕੋਟਲਾ 7-8 ਦੇ ਦਰਮਿਆਨ ਸੰਘਣੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ। ਜੋ ਸਫ਼ਰ ਕਰਨ ਵਾਲੇ ਵੀਰ ਆਪਣਾ ਉਸ ਧਿਆਨ ਨਾਲ ਸਫ਼ਰ ਕਰਨ। ਜਦੋਂ ਤੁਸੀਂ ਹਰਿਆਣੇ ਦੇ ਵਿੱਚ ਜਾਓਗੇ, ਪਹਿਲਾਂ ਆਪਾਂ ਚੰਡੀਗੜ੍ਹ ਦੇਖ ਲਈਏ। ਚੰਡੀਗੜ੍ਹ ਦੇ ਵਿੱਚ ਵੀ 8-9 ਦੇ ਦਰਮਿਆਨ 25% ਹਿੱਸੇ ਹਲਕੀ ਵਰਖਾ ਹੋ ਸਕਦੀ ਹੈ। ਵਾਰਨਿੰਗ ਚੰਡੀਗੜ੍ਹ ਦੇ ਵਿੱਚ ਕੋਈ ਨਹੀਂ ਹੈਗੀ। ਹਰਿਆਣੇ ਦੇ ਵਿੱਚ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਠੀਕ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚ 25% ਹਿੱਸੇ 'ਚ ਵਰਖਾ ਹੋ ਸਕਦੀ ਹੈ। ਪਾਣੀਪਤ ਦੇ ਵਿੱਚ ਵੀ ਵਰਖਾ ਹੋ ਸਕਦੀ ਹੈ। ਬਾਕੀ ਕਾਫੀ ਚਾਂਸਸ ਘੱਟ ਨੇ ਵਰਖਾ ਹੋਣ ਦੇ, ਠੀਕ ਹੈ, ਹਰਿਆਣੇ ਦੇ ਵਿੱਚ। ਤਾਂ ਵਾਰਨਿੰਗ ਜੇਕਰ ਹਰਿਆਣੇ ਦੇ ਵਿੱਚ ਤੁਸੀਂ ਦੇਖੋਗੇ ਤਾਂ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ, ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ, ਚਰਖੀ ਦਾਦਰੀ, ਇੱਥੇ ਸੰਘਣੀ ਧੁੰਦ ਪੈ ਸਕਦੀ ਹੈ, ਠੀਕ ਹੈ, ਟੈਂਪਰੇਰੀ ਤੌਰ ਤੇ ਉਹਦੀ ਵਾਰਨਿੰਗ ਹੈ। ਤੇ ਰਾਜਸਥਾਨ ਦੇ ਵਿੱਚ ਤਾਪਮਾਨ ਇੱਥੇ ਵੀ ਕਾਫੀ ਡਿੱਗ ਚੁੱਕੇ ਨੇ, ਪਰੰਤੂ ਜਿਹੜੇ ਗੰਗਾਨਗਰ ਦਾ ਤਾਪਮਾਨ ਹੈਗਾ, ਗੰਗਾਨਗਰ, ਹਨੂੰਮਾਨਗੜ੍ਹ, ਇੱਥੇ ਤਾਪਮਾਨ ਜਿਹੜਾ ਹੈਗਾ ਹਜੇ ਵੀ ਆਮ ਨਾਲੋਂ ਉੱਤੇ ਬਣਿਆ ਹੋਇਆ, ਚਾਹੇ ਉਹ ਦਿਨ ਦਾ ਤਾਪਮਾਨ ਹੈ, ਚਾਹੇ ਉਹ ਰਾਤ ਦਾ ਤਾਪਮਾਨ ਹੈ।
ਪਰੰਤੂ ਮਾਊਂਟ ਆਬੂ 6.2 ਡਿਗਰੀ ਤੇ ਚਲਾ ਗਿਆ। ਰਾਜਸਥਾਨ ਦੇ ਵਿੱਚ ਆਮ ਤੌਰ ਤੇ ਮੌਸਮ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਹੈ। ਭਾਰਤੀ ਮੌਸਮ ਵਿਭਾਗ ਜੈਪੁਰ ਵਾਲੇ ਰਾਜਸਥਾਨ, ਗੰਗਾਨਗਰ, ਹਨੂੰਮਾਨਗੜ੍ਹ 'ਚ ਮੀਂਹ ਨਹੀਂ ਦਿਖਾ ਰਹੇ, ਪਰੰਤੂ ਜਿਵੇਂ ਪੰਜਾਬ ਦੇ ਜਿਹੜੇ ਮਾਲਵਾ ਏਰੀਏ ਦੇ ਵਿੱਚ, ਦੱਖਣ ਪੱਛਮ ਮਾਲਵੇ ਦੇ ਵਿੱਚ ਭਾਵੇਂ ਕਿ ਵਰਖਾ ਦੀ ਸੰਭਾਵਨਾ ਨਹੀਂ ਹੈ, ਪਰੰਤੂ ਫਿਰ ਵੀ ਕਾਰਵਾਈ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਉਸੇ ਤਰੀਕੇ ਨਾਲ ਗੰਗਾਨਗਰ, ਹਨੂੰਮਾਨਗੜ੍ਹ ਦੇ ਵਿੱਚ ਵੀ ਕਿਤੇ ਛਿਟਪੁਟ ਵਰਖਾ ਹੋ ਜਾਏ ਤਾਂ ਉਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਜੰਮੂ ਦੇ ਵਿੱਚ 8-9 ਦੇ ਦਰਮਿਆਨ ਵਰਖਾ ਹੋ ਸਕਦੀ ਹੈ। ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਵਰਖਾ ਹੋਏਗੀ ਜੀ, ਵਰਖਾ ਹੋਏਗੀ। ਤੇ ਜੋ ਇੱਕ ਚੀਜ਼ ਮੇਰੇ ਨੂੰ ਰਹਿ ਗਈ ਸੀਗੀ ਕਿ ਦੇਖੋ 12.6 ਕਿਲੋਮੀਟਰ ਦੇ ਉੱਪਰ ਜਿਹੜੀ ਹੈਗੀ ਜੈਟ ਸਟਰੀਮ ਜਿਹੜਾ ਹੈਗਾ 145 ਨਾਟ ਦੀ ਗਤੀ ਦੇ ਉੱਪਰ ਜਿਹੜੀ ਹੈਗੀ ਚੱਲ ਰਹੀ ਹੈ, ਠੀਕ ਹੈ। ਇਹ ਵੀ ਜਿਹੜੇ ਹੈਗੇ ਸਾਡੇ ਸਿਸਟਮ ਨੂੰ ਪ੍ਰਭਾਵਿਤ ਕਰੇਗੀ, ਤਾਂ ਇਹਦਾ ਪ੍ਰਭਾਵ ਜਿਹੜਾ ਹੈਗਾ ਇਹ ਆਪਣੇ ਸਿਸਟਮ ਦੇ ਵਿੱਚ ਪੋਜ਼ਿਟਿਵ ਪ੍ਰਭਾਵ ਪਾਏਗੀ। ਵਰਖਾ ਜਿਹੜੀ ਹੈਗੀ ਹੈ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ 9-10 ਦੇ ਦਰਮਿਆਨ ਵਰਖਾ ਹੋਣ ਦੀ ਸੰਭਾਵਨਾ, ਕੁਝ ਹਿੱਸਿਆਂ ਦੇ ਵਿੱਚ ਵਰਖਾ ਹੋ ਸਕਦੀ ਹੈ। ਭਾਵੇਂ ਕਿ ਭਾਰਤੀ ਮੌਸਮ ਵਿਭਾਗ ਲਖਨਊ ਨੇ ਇਹ ਵਰਖਾ ਸ਼ੋ ਨਹੀਂ ਕੀਤੀ, ਲੇਕਿਨ ਵਿੰਡੀ ਦਾ ਜੋ ਮਾਡਲ ਹੈਗਾ ਉਹ ਆਪਾਂ ਨੂੰ ਸ਼ੋ ਕਰ ਰਿਹਾ ਹੈ ਕਿ 8-9 ਦੇ ਦਰਮਿਆਨ ਪੱਛਮੀ ਉੱਤਰ ਪ੍ਰਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਇਹ ਵਰਖਾ ਹੋ ਸਕਦੀ ਹੈ। ਤਾਂ ਇਹ ਵਰਖਾ ਜਿਹੜੀ ਹੈਗੀ ਹੈ 25% ਹਿੱਸਾ ਹਜੇ ਤੱਕ ਕਵਰ ਕਰ ਸਕਦੀ ਹੈ। ਹਲਕੀ ਤੋਂ ਦਰਮਿਆਨੀ ਤੱਕ ਹੀ ਵਰਖਾ ਸੀਮਿਤ ਰਹਿਣ ਦੀ ਸੰਭਾਵਨਾ ਹੈ। ਤਾਂ ਕੁੱਲ ਮਿਲਾ ਕੇ ਦੋਸਤੋ ਹਜੇ ਤੀਕ ਇਹ ਵਰਖਾ ਕੋਈ ਬਹੁਤੀ ਭਾਰੀ, ਬਹੁਤੀ ਵੱਡੀ ਵਰਖਾ ਨਹੀਂ ਹੈਗੀ, ਕਿਉਂਕਿ ਇਸ ਸੀਜ਼ਨ ਦਾ ਪਹਿਲਾ ਪੱਛਮੀ ਡਿਸਟਰਬੈਂਸ ਹੈਗਾ। ਤਾਂ ਇਸ ਦਾ ਜੋ ਡਾਟਾ ਸਾਹਮਣੇ ਸਕਰੀਨ ਤੇ ਦਿਖ ਰਿਹਾ ਉਹ ਪੜ੍ਹਦੇ ਹੋਏ ਵੀ ਡਰ ਲੱਗ ਰਿਹਾ ਹੈ ਕਿ ਹੋ ਸਕਦਾ, ਕਿਉਂਕਿ ਪਹਿਲੀ ਵਰਖਾ ਹੈ, ਕਿ ਇਹ ਸਿਸਟਮ ਉਸ ਹਿਸਾਬ ਦੇ ਨਾਲ ਨਾ ਆਵੇ। ਤਾਂ ਬਾਕੀ ਇਹਦੇ ਬਾਰੇ ਇੱਕ ਅਪਡੇਟ ਆਪਾਂ ਜਿਹੜਾ ਹੈਗਾ ਕੱਲ੍ਹ ਨੂੰ ਫੇਰ ਇਹ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕਿਸ ਪਾਸੇ ਨੂੰ ਜਾਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਫਾਈਨਲ ਹੋ ਜਾਏਗਾ ਕਿ ਵਰਖਾ ਕਿੰਨੀ ਕੁ ਹੋਣ ਜਾ ਰਹੀ ਹੈ। ਉਮੀਦ ਕਰਦਾ ਹਾਂ ਕਿ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।